ਗੱਪੀ ਮੁੱਖ ਮੰਤਰੀ ਸਾਨੂੰ ਪੰਜਾਬ ਨੂੰ ਮਿਲ ਗਿਆ ਹੈ, ਜਿਹਨੇ ਪੰਜਾਬ ਨੂੰ ਦਿੱਲੀ ਵਾਲਿਆਂ ਦੇ ਹਵਾਲੇ ਕਰਤਾ।
ਤੁਸੀਂ ਜਿੱਤੋਗੇ ਕਿਵੇਂ? ਕਾਂਗਰਸ ਦੋ ਫਾੜ ਹੁੰਦੀ ਹੋਈ ਨਜ਼ਰ ਆ ਰਹੀ ਹੈ ਕਿ ਵਿਰੋਧੀ ਧਿਰ ਦਾ ਨੇਤਾ ਪ੍ਰਤਾਪ ਸਿੰਘ ਬਾਜਵਾ ਇੱਕ ਵੀ ਦਿਨ ਚੋਣ ਮੈਦਾਨ 'ਚ ਨਹੀਂ ਆਉਂਦੇ। ਰਾਜਾ ਵੜਿੰਗ ਚੱਲੇ ਇਕੱਲੇ ਕਾਗਜ਼ ਭਰਾ ਕੇ ਵਾਪਸ ਚਲੇ ਜਾਂਦੇ ਨੇ, ਫਿਰ ਬਾਅਦ ਵਿੱਚ ਉਹ ਵੀ ਚੋਣ ਪ੍ਰਚਾਰ ਦੇ ਵਿੱਚ ਕਿਤੇ ਨਜ਼ਰ ਨਹੀਂ ਆਉਂਦੇ। ਕਾਂਗਰਸ ਦੋ ਫਾੜ ਹੈ, ਫਿਰ ਜਿੱਤ ਕਿਵੇਂ ਸਕੂਗੀ?
ਸਰਕਾਰ ਕੋਲੇ ਪਚਾਨਵੇਂ ਐਮ ਐਲ ਏ ਨੇ ਤੇ ਲੋਕਾਂ ਨੂੰ ਪੁੱਛ ਕੇ ਦੇਖ ਲਓ ਵੀ ਐਮ ਐਲ ਏ ਕਿੰਨੇ ਕੁ ਕੰਮ ਕਰਦੇ ਨੇ। ਐਮ ਐਲ ਏ ਤਾਂ ਆਪ ਇਹਨਾਂ ਦੇ ਰੋਈ ਜਾਂਦੇ ਨੇ, ਐਮ ਐਲ ਏਆਂ ਕੋਲੇ ਬੋਲਣ ਦਾ ਅਧਿਕਾਰ ਹੈ ਨਹੀਂ।
ਲੁਧਿਆਣਾ ਪੱਛਮੀ ਜ਼ਿਮਨੀ ਚੋਣ ਨੂੰ ਲੈ ਕੇ ਚੋਣ ਅਖਾੜਾ ਭਖਿਆ ਹੋਇਆ ਹੈ। ਆਖਰਕਾਰ ਕਿਹੜੇ ਉਮੀਦਵਾਰ ਦੀ ਲਾਟਰੀ ਨਿਕਲੂਗੀ, ਕਿਹੜਾ ਜਿੱਤ ਦੀ ਬਾਜੀ ਮਾਰੂਗਾ? ਇਸ ਸਮੇਂ ਸਾਡੇ ਨਾਲ ਮੌਜੂਦ ਨੇ amritgill, ਕਾਂਗਰਸ ਦੇ ਨੈਸ਼ਨਲ ਸਪੋਕਸਪਰਸਨ। ਗੱਲਬਾਤ ਕਰਦੇ ਹਾਂ। ਮੈਮ, ਕਿਵੇਂ ਲੱਗ ਰਿਹਾ ਤੁਹਾਨੂੰ ਚੋਣ ਮੈਦਾਨ ਦੇ ਵਿੱਚ ਆਖਰਕਾਰ ਕਾਂਗਰਸ ਦੇ ਲਈ ਕਿਹੋ ਜਿਹਾ ਮਾਹੌਲ ਆ?
ਕਾਂਗਰਸ ਲਈ ਬਹੁਤ ਸੁਖਾਵਾਂ ਮਾਹੌਲ ਹੈ। ਕਾਂਗਰਸ ਇੱਕ ਅਜਿਹੀ ਪਾਰਟੀ ਹੈ ਜਿਹੜੀ ਹਮੇਸ਼ਾ ਵਿਚਾਰਧਾਰਾ ਤੇ ਸੋਚ ਨਾਲ ਚੱਲੀ ਹੈ ਤੇ ਆਹ ਤਿੰਨ ਸਾਲਾਂ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਝੂਠੇ ਵਾਅਦੇ, ਮੈਂ ਕਹਿੰਦੀ ਹੁੰਦੀ ਹਾਂ ਇਹ ਬਦਲਾਅ ਦੀ ਸਰਕਾਰ ਪੰਜਾਬ ਦੇ ਲੋਕਾਂ ਤੋਂ ਬਦਲੇ ਲੈ ਰਹੀ ਆ ਔਰ ਬਦਲੇ ਦਾ ਰੂਪ ਜਿਹੜਾ ਬਦਲਵਾਂ ਲੋਕਾਂ ਨੇ ਵੇਖ ਲਿਆ ਤੇ ਲੋਕਾਂ ਦੇ ਦੰਦ ਖੱਟੇ ਹੋ ਗਏ ਨੇ ਔਰ ਉਹ ਵਾਪਸ ਹੀ ਆਪਦੇ ਘਰ ਵਾਪਸ ਕਰ ਰਹੇ ਨੇ, ਕਿਉਂਕਿ ਪੰਜਾਬ ਨੂੰ ਜੇ ਤਰੱਕੀ ਦੇ ਰਾਹ 'ਤੇ ਜਾਂ ਲੋਕਾਂ ਦੇ ਲਈ, ਲੋਕ ਭਲਾਈ ਦੇ ਲਈ ਕੋਈ ਵੀ ਪਾਰਟੀ ਕਦੇ ਵੀ ਖੜ੍ਹੀ ਹੈ ਤਾਂ ਉਹ ਹਮੇਸ਼ਾ ਹੀ ਕਾਂਗਰਸ ਹੈ। ਤੇ ਅੱਜ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਸਾਡੇ ਜਿਹੜੇ ਕੈਂਡੀਡੇਟ ਨੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਜੀ, ਬਹੁਤ ਹੀ ਇੱਕ ਵਧੀਆ ਚਿਹਰਾ ਜਿਹੜਾ ਜਿਹੜੇ ਕਿ ਪਿਛਲੇ ਪੈਂਤੀ ਸਾਲ ਤੋਂ ਆਪਦੇ ਏਰੀਆ ਨੂੰ ਇੱਥੇ ਲੁਧਿਆਣੇ ਨੂੰ ਸਰਵ ਕਰਨ ਕਰ ਰਹੇ ਨੇ ਔਰ ਹਰ ਬੰਦੇ ਨੂੰ ਉਹ ਪਰਸਨਲੀ ਨਾਂ ਨਾਲ ਜਾਣਦੇ ਨੇ, ਹਰ ਘਰੇ ਹ ਔਰ ਹਰੇਕ ਪਰਿਵਾਰ ਉਹਨਾਂ ਨੂੰ ਜਾਣਦਾ। ਅਤੇ ਦੂਜੇ ਪਾਸੇ ਜੇ ਤੁਸੀਂ ਲਗਾਓ ਵੀ ਉਹਨਾਂ ਦਾ ਨਾਂ ਹੀ ਕੈਂਡੀਡੇਟ ਦਾ ਨਾਂ ਲੋਕਾਂ ਨੇ ਮਸਾਂ ਸੁਣਿਆ, ਉਹ ਵੇਅਰ ਅਬਾਊਟਸ ਲੱਭਦੇ ਨੇ ਅਤੇ ਉਹਨਾਂ ਨੇ ਨਾ ਲੁਧਿਆਣੇ ਦਾ ਕਦੇ ਕੰਮ ਕੀਤਾ, ਨਾ ਲੁਧਿਆਣੇ ਦੇ ਲੋਕਾਂ ਨੂੰ ਜਾਣਦੇ, ਨਾ ਹੀ ਲੁਧਿਆਣੇ ਦੇ ਉਹ ਹੈਗੇ ਆ, ਬਾਹਰ ਰਹਿੰਦੇ ਆ ਗੁੜਗਾਉਂ, ਅਤੇ ਲੁਧਿਆਣੇ ਉਹਨਾਂ ਨੇ ਮੁੜ ਕੇ ਆਉਣਾ ਨਹੀਂ ਗਾ, ਕਿਉਂਕਿ ਇਹ ਉਹੀ ਐਮ ਪੀ ਨੇ, ਮੈਂ ਕਹਿਣਾ ਚਾਹੂੰਗੀ, ਜਿਨ੍ਹਾਂ ਨੇ ਮੈਂਬਰ ਰਾਜ ਸਭਾ ਹੋ ਕੇ ਕਦੇ ਪੰਜਾਬ ਦੇ ਮੁੱਦੇ ਨਹੀਂ ਚੱਕੇ। ਆਪਾਂ ਸੱਤ ਮੈਂਬਰ ਪਾਰਲੀਮੈਂਟ ਭੇਜੇ ਨੇ, ਉਹਨਾਂ ਚੋਂ ਇੱਕ ਇਹ ਵੀ ਨੇ। ਕਦੇ ਸੁਣਿਆ ਵੀ ਪੰਜਾਬ ਦੇ ਮੁੱਦੇ? ਜਦੋਂ ਇਹ ਐਮ ਪੀ ਬਣ ਕੇ ਆਪਦਾ ਕਾਰਜਕਾਲ ਸਹੀ ਨਹੀਂ ਨਿਭਾ ਸਕੇ ਤਾਂ ਐਮ ਐਲ ਏ ਬਣ ਕੇ ਲੁਧਿਆਣੇ ਦੇ ਲੋਕਾਂ ਲਈ ਕੀ ਕਰ ਦੇਣਗੇ? ਲੁਧਿਆਣੇ ਦੇ ਲੋਕ ਇਹ ਗੱਲ ਬੜੀ ਚੰਗੀ ਤਰ੍ਹਾਂ ਸਮਝ ਗਏ ਨੇ ਔਰ ਇਸੇ ਲਈ ਸਾਰਾ ਅੰਡਰ ਜਾਂ ਲੋਕਾਂ ਦਾ ਮਨ ਬਣ ਚੁੱਕਿਆ ਵੀ ਆਸ਼ੂ ਨੂੰ ਲੈ ਕੇ ਆਉਣਾ ਤੇ ਆਸ਼ੂ ਨੂੰ ਜਿਤਾਉਣਾ।
ਤੁਸੀਂ ਕਿਹਾ ਕਿ ਭਾਰਤ ਭੂਸ਼ਣ ਆਸ਼ੂ ਬਹੁਤ ਵਧੀਆ ਉਮੀਦਵਾਰ ਨੇ, ਪਰ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਹੰਕਾਰੀ, ਗੁੱਸੇ ਵਾਲਾ ਦੱਸਦੇ ਨੇ ਤੇ ਕਹਿੰਦੇ ਨੇ ਕਿ ਚਾਹੇ ਇਹਨਾਂ ਨੂੰ ਜਿਤਾ ਦਿਓ, ਚਾਹੇ ਇਹਨਾਂ ਨੂੰ ਹਰਾ ਦਿਓ, ਕੱਢਣਗੇ ਲੋਕਾਂ ਨੂੰ ਗਾਲਾਂ ਹੀ।
ਦੇਖੋ, ਭਗਵੰਤ ਮਾਨ ਦੀਆਂ ਤਾਂ ਗੱਲਾਂ ਤੇ ਹੀ ਨਾ ਅਸੀਂ ਆਈਏ। ਗੱਪੀ ਮੁੱਖ ਮੰਤਰੀ ਸਾਨੂੰ ਪੰਜਾਬ ਨੂੰ ਮਿਲ ਗਿਆ ਹੈ, ਜਿਹਨੇ ਪੰਜਾਬ ਨੂੰ ਦਿੱਲੀ ਵਾਲਿਆਂ ਦੇ ਹਵਾਲੇ ਕਰਤਾ। ਪੰਜਾਬੀਆਂ ਦੀ ਅਣਖ ਨਹੀਂ ਇਹਨੇ ਸਮਝੀ, ਇਹਦੇ 'ਚ ਕੋਈ ਅਣਖ ਨਹੀਂ ਹੈ, ਸਪਾਈਨਲੈਸ ਹੈ ਮੁੱਖ ਮੰਤਰੀ, ਜਿਹਨੂੰ ਪੰਜਾਬ ਤੋਂ ਪਹਿਲਾਂ ਕੇਜਰੀਵਾਲ ਜੀ ਦੀ ਚਮਚੀ ਜਿਹੜੀ ਹੈ ਉਹ ਮੁੱਖ ਲੱਗਦੀ ਹੈ। ਔਰ ਕੇਜਰੀਵਾਲ ਦੇ ਕਰਕੇ ਹੀ ਇਹਨਾਂ ਨੇ, ਕਿਉਂਕਿ ਉਹਨਾਂ ਨੂੰ ਰਾਜ ਸਭਾ ਭੇਜਣਾ ਤਾਂ ਆਹ ਜਿਹੜਾ ਮੈਂਬਰ ਪਾਰਲੀਮੈਂਟ ਇਹਨਾਂ ਨੂੰ ਐਮ ਐਲ ਏ ਦੀ ਇਲੈਕਸ਼ਨ ਲੜਾਈ ਜਾ ਰਹੀ ਹੈ। ਫਿਰ ਕੀ ਇਹਨਾਂ ਕੋਲੇ ਕੋਈ ਕੈਂਡੀਡੇਟ ਨਹੀਂ ਸੀ? ਮੈਂ ਪੁੱਛਦੀ ਹਾਂ ਕਿ ਗੋਗੀ ਜੀ ਦੀ ਵਾਈਫ ਦੇ ਵਿੱਚ ਉਹਨਾਂ ਦੇ ਪਰਿਵਾਰ 'ਚ ਕੀ ਕਮੀ ਸੀ? ਉਹਨਾਂ ਦੇ ਪਰਿਵਾਰ ਦਾ ਇੱਕ ਜੀ ਗਿਆ, ਉਹ ਐਮ ਐਲ ਏ ਸੀਗੇ, ਕਿਉਂ ਨਹੀਂ ਬਣਾਇਆ? ਕਿਉਂ ਨਹੀਂ ਉਹਨਾਂ ਨੂੰ ਟਿਕਟ ਦਿੱਤੀ ਹੈਗੀ? ਕਿਉਂ ਇੱਕ ਜਿਹਦੇ ਕੋਲ ਆਲਰੇਡੀ ਉਹ ਮੈਂਬਰ ਰਾਜ ਸਭਾ ਹੈ, ਸਾਰਾ ਕੁਛ ਹੈ, ਤੁਸੀਂ ਲਾਓ ਵੀ ਕੋਈ ਸਿਆਣਾ ਬਾਣਾ ਬੰਦਾ ਮੈਂਬਰ ਰਾਜ ਸਭਾ ਤੋਂ ਐਮ ਐਲ ਏ ਦੀ ਇਲੈਕਸ਼ਨ ਲੜੂਗਾ? ਨਹੀਂ ਲੜਦਾ। ਇਹ ਉਹਨਾਂ ਦੀ ਬਾਂਹ ਮਰੋੜ ਕੇ ਉਹਨਾਂ ਨੂੰ ਕਰਾਇਆ ਗਿਆ, ਕਿਉਂਕਿ ਕੇਜਰੀਵਾਲ ਜੀ ਨੇ ਆਪ ਪੰਜਾਬ ਦੇ ਮੋਢਿਆਂ 'ਤੇ ਚੜ੍ਹ ਕੇ ਤਾਂ ਰਾਜ ਸਭਾ ਜਾਣਾ, ਕਿਉਂਕਿ ਸੱਤਾ ਤੋਂ ਬਾਹਰ ਰਹਿਣਾ ਇਹਨਾਂ ਨੂੰ ਆਉਂਦਾ ਨਹੀਂ, ਇੰਨੀ ਕੁ ਜ਼ਿਆਦਾ ਇਹਨਾਂ ਨੂੰ ਭੁੱਖ ਹੈ ਸੱਤਾ ਦੀ। ਔਰ ਭਗਵੰਤ ਮਾਨ ਜੀ, ਜਿੰਨੇ ਤੁਸੀਂ ਵਾਅਦੇ ਕੀਤੇ ਨੇ, ਟੀਚਰਾਂ ਬਾਰੇ ਤੁਸੀਂ ਬੋਲਦੇ ਸੀਗੇ, ਅੱਜ ਵੀ ਡੰਡੇ ਖਾ ਰਹੇ ਨੇ ਟੀਚਰ, ਅਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਤੁਸੀਂ ਅਰੈਸਟ ਕਰ ਰਹੇ ਹੋ। ਆਪਦਾ ਆਪਦੇ ਕੰਮ 'ਤੇ, ਲਾਅ ਐਂਡ ਆਰਡਰ 'ਤੇ, ਪੰਜਾਬ ਦੀ ਤਰੱਕੀ 'ਤੇ ਮਾੜਾ ਜਿਹਾ ਖਿਆਲ ਰੱਖੋ। ਦਿੱਲੀ ਵਾਲਿਆਂ ਦੇ ਜਿਹੜੇ ਤਲਵੇ ਨੇ ਚੱਟਣੇ ਥੋੜ੍ਹੇ ਜਿਹੇ ਬੰਦ ਕਰੋ।
ਮੈਮ, ਤੁਸੀਂ ਜਿੱਤੋਗੇ ਕਿਵੇਂ? ਕਾਂਗਰਸ ਦੋ ਫਾੜ ਹੁੰਦੀ ਹੋਈ ਨਜ਼ਰ ਆ ਰਹੀ ਹੈ, ਵਰਕਰ ਨਾਰਾਜ਼ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਕਿ ਵਿਰੋਧੀ ਧਿਰ ਦਾ ਨੇਤਾ ਪ੍ਰਤਾਪ ਸਿੰਘ ਬਾਜਵਾ ਇੱਕ ਵੀ ਦਿਨ ਚੋਣ ਮੈਦਾਨ 'ਚ ਨਹੀਂ ਆਉਂਦੇ, ਰਾਜਾ ਵੜਿੰਗ ਚੱਲੇ ਇਕੱਲੇ ਕਾਗਜ਼ ਭਰਾ ਕੇ ਵਾਪਸ ਚਲੇ ਜਾਂਦੇ ਨੇ, ਫਿਰ ਬਾਅਦ ਵਿੱਚ ਉਹ ਵੀ ਚੋਣ ਪ੍ਰਚਾਰ ਦੇ ਵਿੱਚ ਕਿਤੇ ਨਜ਼ਰ ਨਹੀਂ ਆਉਂਦੇ। ਕਾਂਗਰਸ ਦੋ ਫਾੜ ਹੈ, ਫਿਰ ਜਿੱਤ ਕਿਵੇਂ ਸਕੂਗੀ?
ਦੇਖੋ, ਇਹ ਕਾਂਗਰਸ ਦੇ ਖਿਲਾਫ ਨਾ ਇੱਕ ਬੜਾ ਏਜੰਡਾ ਸੈੱਟ ਕੀਤਾ ਜਾਂਦਾ ਵੀ ਕਾਂਗਰਸ ਦੋ ਫਾੜ ਹੈ, ਕਾਂਗਰਸ 'ਚ ਐਂ ਹੋ ਗਿਆ। ਕਾਂਗਰਸ ਇੱਕੋ ਹੀ ਪਰਿਵਾਰ ਹੈ, ਹਰ ਬੰਦਾ ਇੱਕ ਹੈ, ਵਿਦ ਵਨ ਏਜੰਡਾ ਸਾਰਾ। ਕੱਲ੍ਹ ਤੁਸੀਂ ਸ਼ਾਇਦ ਪਿਕਚਰਸ ਵੀ ਦੇਖੀਆਂ ਹੋਣਗੀਆਂ, ਤਾਂ ਕਾਂਗਰਸ ਦੇ ਸਾਰੇ ਲੀਡਰ ਸੀਗੇ, ਰਾਜਾ ਵੜਿੰਗ ਸਾਡੇ ਪ੍ਰਧਾਨ ਹੈ, ਅਤੇ ਉਹ ਆਏ ਨੇ, ਜਿੰਨਾ ਉਹ ਕੰਟਰੀਬਿਊਟ ਕਰ ਰਹੇ ਨੇ ਉਹ ਕਰ ਰਹੇ ਨੇ। ਅਤੇ ਮੈਂ ਦੂਜਿਆਂ ਨੂੰ ਪੁੱਛਣਾ ਚਾਹੁੰਦੀ ਹਾਂ ਵੀ ਬਾਕੀ ਪਾਰਟੀਆਂ ਦਾ ਕੀ ਹਾਲ ਹੈ, ਉਹਨਾਂ ਨੂੰ ਵੀ ਤੁਸੀਂ ਮਾੜਾ ਜਿਹਾ ਝਾੜੂ ਦੇ ਵਿੱਚ ਕਿੰਨੇ ਨੇ, ਕਿੱਡਾ ਕਿੱਡਾ ਫਾੜ ਚੱਲ ਰਿਹਾ ਪੰਜਾਬ ਦੇ ਵਿੱਚ, ਝਾੜੂ 'ਚ ਚੱਲ ਰਿਹਾ ਨਾ, ਕਿੰਨਾ ਬੁਰਾ ਹਾਲ ਹੈ। ਉਹ ਚੀਜ਼ਾਂ ਆਪਾਂ ਨਹੀਂ, ਕਾਂਗਰਸ ਦਾ ਸੁਭਾਅ ਹੈ, ਸਾਡਾ ਪਰਿਵਾਰ ਹੈ, ਸਾਡਾ ਘਰੇਲੂ ਮਾਮਲਾ, ਅਸੀਂ ਲੜਦੇ ਹਾਂ, ਅਸੀਂ ਇਕੱਠੇ ਹੋ ਜਾਂਦੇ ਹਾਂ, ਅਤੇ ਅਸੀਂ ਜਦੋਂ ਸਾਡੇ ਲਈ ਕੋਈ ਬਾਹਰੀ ਆਉਂਦਾ ਤਾਂ ਫਿਰ ਅਸੀਂ ਇਕਜੁੱਟ ਹੋ ਕੇ ਆਪਦੇ ਮਸਲੇ ਪਿੱਛੇ ਪਾ ਕੇ ਪਹਿਲਾਂ ਉਹਨੂੰ ਨਜਿੱਠਦੇ ਹਾਂ ਅਤੇ ਉਹਨੂੰ ਹਰਾਉਂਦੇ ਹਾਂ। ਅਤੇ ਕਾਂਗਰਸ ਲੁਧਿਆਣਾ ਵੈਸਟ ਦੇ ਵਿੱਚ ਇਕੱਠੀ ਹੋ ਕੇ, ਇਕਜੁੱਟ ਹੋ ਕੇ ਜਿਹੜੇ ਇਹ ਝੂਠੇ ਇਨਕਲਾਬੀ ਆਏ ਨੇ, ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢਣ ਦਾ ਰਾਹ ਦਿਖਾਊਗੀ।
ਸਰਕਾਰ ਕਹਿੰਦੀ ਹੈ ਕਿ ਜਿਸ ਦੀ ਸਰਕਾਰ ਹੋਵੇਗੀ ਉਸ ਦਾ ਹੀ ਐਮ ਐਲ ਏ ਚੁਣੋ ਤਾਂ ਕਿ ਲੋਕਾਂ ਦੇ ਕੰਮ ਹੋ ਸਕਣਗੇ।
ਇਹ ਸਰਕਾਰ ਦਾ ਹੰਕਾਰ ਹੈ। ਸਰਕਾਰ ਕੋਲੇ ਪਚਾਨਵੇਂ ਐਮ ਐਲ ਏ ਨੇ ਤੇ ਲੋਕਾਂ ਨੂੰ ਪੁੱਛ ਕੇ ਦੇਖ ਲਓ ਵੀ ਐਮ ਐਲ ਏ ਕਿੰਨੇ ਕੁ ਕੰਮ ਕਰਦੇ ਨੇ। ਐਮ ਐਲ ਏ ਤਾਂ ਆਪ ਇਹਨਾਂ ਦੇ ਰੋਈ ਜਾਂਦੇ ਨੇ, ਐਮ ਐਲ ਏਆਂ ਕੋਲੇ ਬੋਲਣ ਦਾ ਅਧਿਕਾਰ ਹੈ ਨਹੀਂ। ਤੁਸੀਂ ਕਿੰਨੇ ਕੁ ਐਮ ਐਲ ਏ ਮੰਤਰੀਆਂ ਨੂੰ ਜਾਣਦੇ? ਜਦੋਂ ਜੀ ਕਰਦਾ ਚੁਟਕੀ ਨਾਲ ਤਾਂ ਇਹ ਐਮ ਐਲ ਏ ਮੰਤਰੀ ਲਾਹ ਦਿੰਦੇ ਨੇ। ਮੰਤਰੀਆਂ ਨੂੰ ਕਿੰਨੀ ਵਾਰ ਬਦਲਿਆ, ਕੋਈ ਬੋਲਿਆ? ਕੋਈ ਚੂੰ ਵੀ ਨਹੀਂ ਕਰਦਾ ਹੈਗਾ। ਤੋ ਜਿਨ੍ਹਾਂ ਦੇ ਆਪਦੇ ਹੱਥ 'ਚ ਕੁਛ ਨਹੀਂ ਹੈ, ਕੋਈ ਪਾਵਰ ਨਹੀਂ ਹੈ, ਪਾਵਰ ਹੁੰਦੀ ਹੈ ਗਟਸ ਲਈ। ਜੇ ਜੇ ਮੈਨੂੰ ਤਾਂ ਬੜਾ ਐ ਲੱਗਦਾ ਵੀ ਆਸ਼ੂ ਜੀ ਦੇ ਲਈ ਇਹ ਬੋਲਦੇ ਨੇ, ਉਹ ਆਪਣੇ ਵਰਕਰਾਂ ਲਈ ਅੜਦੇ ਖੜਦੇ ਤੇ ਲੜਦੇ ਨੇ, ਤੇ ਉਹ ਅੜਦੇ ਖੜਦੇ ਤੇ ਲੜਦੇ ਰਹਿਣਗੇ। ਜੇ ਕੋਈ ਐਡਮਿਨਿਸਟ੍ਰੇਸ਼ਨ 'ਚ ਕੋਈ ਗੱਲ ਨਹੀਂ ਸੁਣੂਗਾ, ਕਰੂਗਾ, ਪਹਿਲਾਂ ਪਿਆਰ ਨਾਲ ਬੋਲਿਆ ਜਾਂਦਾ, ਫਿਰ ਉਹਦੇ ਤੇ ਰੋਬ ਵੀ ਆਉਂਦਾ। ਬਥੇਰੇ ਲੋਕ ਨੇ, ਭਗਵੰਤ ਮਾਨ ਜੀ ਦੀਆਂ ਤੁਸੀਂ ਦੇਖੀਆਂ ਨਹੀਂ ਹੈਗੀਆਂ ਵੀਡੀਓਜ਼, ਆਪਦੇ ਮੰਤਰੀ ਨੂੰ ਨਹੀਂ ਬੋਲਣ ਦਿੰਦੇ ਆ। ਝਾੜੂ ਵਾਲੇ ਕਿਵੇਂ ਡਿਕਟੇਟ ਕਰਦੇ ਨੇ। ਇਹ ਆਪਦੀ ਮੰਜੀ ਥੱਲੇ ਸੋਟਾ ਮਾਰਨ ਔਰ ਹੰਕਾਰਿਆ ਸੋ ਮਾਰਿਆ, ਬਾਹਲਾ ਹੰਕਾਰ ਕਰਨ ਦੀ ਲੋੜ ਨਹੀਂ ਗੀ।
ਤੁਸੀਂ ਪ੍ਰੈਡਿਕਸ਼ਨ ਕੀ ਕਰ ਰਹੇ ਹੋ? ਤੁਸੀਂ ਲੋਕਾਂ 'ਚ ਵਿਚਰਦੇ ਹੋ, ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਹੋ, ਫਿਰ ਵੀ ਤੁਸੀਂ ਪ੍ਰੈਡਿਕਸ਼ਨ ਕੀ ਕਰਦੇ ਹੋ ਕਿ ਕਿਹੋ ਜਿਹੇ ਰਿਜ਼ਲਟ ਆਉਣਗੇ?
ਮੈਂ ਪ੍ਰੈਡਿਕਸ਼ਨ ਸ਼ੋਰ ਸ਼ਾਟ ਕਾਂਗਰਸ ਦੀ ਵਿਨ ਦੀ ਕਰਦੀ ਹਾਂ ਵੀ ਆਸ਼ੂ ਜੀ ਦੀ ਹਰਮਨ ਪਿਆਰਤਾ ਤੇ ਲੋਕਾਂ ਦੇ ਵਿੱਚ ਜੋ ਕਨੈਕਟੀਵਿਟੀ ਹੈ, ਉਹ ਲੋਕ ਉਹਨਾਂ ਨੂੰ ਉਹਨਾਂ ਦੇ ਪਿਆਰ ਦਾ ਤੇ ਕੰਮ ਕੀਤੇ ਦਾ ਫਲ ਜ਼ਰੂਰ ਦੇਣਗੇ ਤੇ ਆਸ਼ੂ ਜੀ ਲੁਧਿਆਣਾ ਵੈਸਟ ਤੋਂ ਜ਼ਰੂਰ ਜਿੱਤਣਗੇ।
ਮੁਕਾਬਲਾ ਤੁਸੀਂ ਕਿਹਦੇ ਨਾਲ ਮੰਨਦੇ ਹੋ?
ਦੇਖੋ, ਮੁਕਾਬਲਾ ਤਾਂ ਜਦੋਂ ਸਾਹਮਣੇ ਸਾਰੇ ਕੈਂਡੀਡੇਟਸ ਹੋਣ, ਸਾਰੀਆਂ ਪਾਰਟੀਆਂ ਹੀ ਹੁੰਦੀਆਂ ਨੇ। ਹੁਣ ਮੈਂ ਵਨ ਟੂ ਵਨ ਕਿਸੇ ਨੂੰ ਇੱਕ ਨੂੰ ਕਿਉਂ ਕਹਾਂ? ਇਹਦੇ 'ਚ ਝਾੜੂ ਵੀ ਲੜ ਰਿਹਾ, ਬੀਜੇਪੀ ਵੀ ਹੈ, ਅਕਾਲੀ ਦਲ ਵੀ ਹੈ, ਸਾਰੇ ਹੀ ਨੇ। ਔਰ ਪਰ ਕਾਂਗਰਸ ਬਹੁਤ ਅੱਛੀ ਲੀਡ ਦੇ ਨਾਲ ਔਰ ਡੇ ਬਾਏ ਡੇ ਸਾਡੀ ਪਰਫੋਰਮੈਂਸ, ਸਾਡੀਆਂ ਟੀਮਸ ਵਰਕ ਕਰ ਰਹੀਆਂ ਨੇ ਤੇ ਅਸੀਂ ਸ਼ੋਰਲੀ ਡੇ ਬਾਏ ਡੇ ਜਿੱਤ ਵੱਲ ਜਾ ਰਹੇ ਹਾਂ ਔਰ ਜਿੱਤਾਂਗੇ।
ਇੱਕ ਇਹ ਵੀ ਅੰਦਾਜ਼ੇ ਲਗਾਏ ਰਹੇ ਜਾਏ ਜਾ ਰਹੇ ਨੇ ਕਿ ਕਾਂਗਰਸੀ ਸਫਿਆਂ ਦੇ ਵਿੱਚ ਚਰਚਾ ਬਹੁਤ ਜ਼ਿਆਦਾ ਹੋ ਰਹੀ ਹੈ ਕਿ ਜੇਕਰ ਕਾਂਗਰਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਜਿੱਤਦੇ ਨੇ ਤਾਂ ਕੱਲ੍ਹ ਨੂੰ ਕਿਹਾ ਜਾਵੇਗਾ ਕਿ ਅਸੀਂ ਤਾਂ ਰਾਜਾ ਵੜਿੰਗ ਤੋਂ ਬਿਨਾਂ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵੇ ਤੋਂ ਬਿਨਾਂ ਜਿੱਤ ਗਏ। ਜੇਕਰ ਹਾਰ ਗਏ ਤਾਂ ਸਾਰੀ ਗਾਜ ਹੈ ਜਿਹੜੀ ਉਹ ਪ੍ਰਧਾਨ 'ਤੇ ਡੇਗੀ ਜਾਵੇਗੀ।
ਇਹ ਤੁਸੀਂ ਕਿਸੇ ਪਬਲਿਕ ਡੋਮੇਨ 'ਚ ਸੁਣਿਆ?
ਖੁੰਡ ਚਰਚਾ ਚੱਲ ਰਹੀ ਹੈ।
ਖੁੰਡ ਚਰਚਾ ਦੀ ਗੱਲ ਤੇ ਮੈਂ ਕੋਈ ਗੱਲ ਨਹੀਂ ਕਰ ਸਕਦੀ ਹੈਗੀ। ਕਿਆਸ, ਜਿੰਨੇ ਮੂੰਹ ਉਨੀਆਂ ਗੱਲਾਂ। ਔਰ ਕਾਂਗਰਸ ਇੱਕ ਅਜਿਹੀ ਪਾਰਟੀ ਹੈ ਜਿਹਦਾ ਸੁਭਾਅ ਇਹ ਹਰ ਬੰਦਾ ਇੱਥੇ ਬੋਲ ਸਕਦਾ ਤੇ ਆਪਦੇ ਆਪਦੇ ਵਿਚਾਰ ਰੱਖ ਰਹੇ ਨੇ, ਤਾਂ ਵਿਚਾਰਾਂ ਦੇ ਉੱਤੇ ਮੈਂ ਆਪਦੀ ਟਿੱਪਣੀ ਦੇਵਾਂ ਜਾਂ ਕੁਛ ਕਵਾਂ, ਮੈਨੂੰ ਨਹੀਂ ਲੱਗਦਾ।
ਸਿਆਸਤ ਦੇ ਵਿੱਚ ਦਿਲਚਸਪੀ ਰੱਖਣ ਵਾਲੇ ਨਿਗਾਹ ਰੱਖ ਰਹੇ ਨੇ ਕਿ ਦੇਖਾਂਗੇ ਕਾਂਗਰਸ ਦਾ ਕਿਹੜਾ ਧੜਾ ਤਕੜਾ ਹੋ ਕੇ ਨਿਕਲਦਾ ਇਸ ਚੋਣ 'ਚੋਂ।
I don't believe.
ਕਾਂਗਰਸ ਅਲੱਗ-ਅਲੱਗ ਟਾਈਪ, ਕਾਂਗਰਸ ਦਾ ਬੇਸਿਕ ਨੇਚਰ ਹੈ ਜਿਹੜਾ, ਇਹ ਹਰੇਕ ਨੂੰ ਆਪਦੇ ਅੰਦਰ ਸਮਾ ਲੈਂਦੀ ਹੈ। ਇਹਦੇ ਵਿੱਚ ਹਰ ਟਾਈਪ ਦੇ ਲੋਕ ਨੇ, ਹਰ ਚੀਜ਼ਾਂ ਚੇਂਜ ਹੁੰਦੀਆਂ ਨੇ, ਪਰਮਾਨੈਂਟ ਕਾਂਗਰਸ ਦੇ ਵਿੱਚ ਕੁਝ ਵੀ ਨਹੀਂ ਹੁੰਦਾ ਹੈਗਾ। ਤੋ ਇਹ ਇਹ ਵੀ ਪਾਰਟ ਆਫ ਕਾਂਗਰਸ ਪੋਲਿਟਿਕਸ ਹੀ ਔਰ ਇਹਨੂੰ ਸਮਝਣ ਦੀ ਤੇ ਆਬਜ਼ਰਵ ਕਰਨ ਦੀ ਲੋੜ ਹੈ। ਇਹਦੇ 'ਚ ਬਾਹਲੀ ਜ਼ਿਆਦਾ ਟੈਨਸ਼ਨ ਲੈਣ ਵਾਲੀ ਲੋੜ ਨਹੀਂ ਗੀ, ਕਿਉਂਕਿ ਜਦੋਂ ਜ਼ਰੂਰਤ ਹੁੰਦੀ ਹੈ ਤਾਂ ਇੱਕ ਮਿੰਟ 'ਚ ਕਾਂਗਰਸ ਇਕੱਠੀ ਵੀ ਹੋ ਜਾਂਦੀ ਹੈ ਤੇ ਆਪਦਾ ਡਿਸੈਂਟ ਜਿਹੜਾ ਹੈਗਾ ਉਹ ਵੀ ਇੱਕ ਪੁਰਾਣਾ ਹਿਸਟਰੀ ਤੋਂ, ਇੱਕ ਸੌ ਪੈਂਤੀ ਸਾਲ ਪੁਰਾਣੀ ਪਾਰਟੀ ਹੈ, ਹਿਸਟਰੀ ਤੋਂ ਦੇਖਦੇ ਆਓ, ਡਿਸੈਂਟਸ ਵੀ ਆਉਂਦੇ ਰਹੇ ਨੇ ਤੇ ਇਕੱਠੇ ਵੀ ਹੁੰਦੇ ਰਹੇ ਆ, ਆਪਸ 'ਚ ਲੜੇ ਵੀ ਆ। ਤੇ this is Congress. ਇਹ ਤਾਨਾਸ਼ਾਹੀਆਂ ਵਰਗੀ ਨਹੀਂ ਹੈ ਵੀ ਤੁਹਾਡਾ ਦਮ ਘੁੱਟ ਜੇ, ਭਾਵੇਂ ਕੁਛ ਮਰਜ਼ੀ ਹੋ ਜੇ ਤੇ ਤੁਹਾਨੂੰ ਸਾਹ ਕੱਢਣ ਹੀ ਨਹੀਂ ਦੇਣਾ ਹੈਗਾ, ਜਿਹੜਾ ਕਿ ਆਹ ਪ੍ਰੈਜ਼ੈਂਟ ਸਿਨੈਰੀਓ ਜਿਹੜਾ ਭਾਵੇਂ ਆਮ ਆਦਮੀ ਪਾਰਟੀ ਕਹੀਏ, ਭਾਵੇਂ ਬੀਜੇਪੀ ਕਰਦੀ ਆਈ ਹੈ। ਤਾਂ ਕਾਂਗਰਸ ਦੇ ਵਿੱਚ ਸਾਰਿਆਂ ਦੀ ਸਪੇਸ ਹੈ ਤੇ ਸਾਰੇ ਬਰੀਥੇਬਲ ਸਾਹ ਵੀ ਲੈਂਦੇ ਨੇ, ਬੋਲਦੇ ਵੀ ਨੇ, ਆਪਣੇ ਵਿਚਾਰ ਵੀ ਰੱਖਦੇ ਨੇ।
ਤੁਹਾਨੂੰ ਕੀ ਲੱਗਦਾ ਕਿ ਇਹ ਨਤੀਜੇ ਨੇ ਜਿਹੜੇ ਆਉਣ ਵਾਲੀ ਸਿਆਸਤ ਦੇ ਵਿੱਚ ਕਿਹੋ ਜਿਹੇ ਅਸਰ ਪਾਉਣਗੇ?
ਇਹ ਬਹੁਤ ਸੁਖਾਵੇਂ ਨਤੀਜੇ ਨੇ ਤੇ ਇਹ ਸ਼ੁਰੂਆਤ ਹੋਏਗੀ ਇੱਕ ਚੰਗੇ ਬਦਲਾਅ ਦੀ। ਆਪਾਂ ਕਹਿ ਸਕਦੇ ਹਾਂ ਵੀ ਫਿਊਚਰ ਜਿਹੜਾ ਹੈਗਾ ਕਿ ਲੋਕਾਂ ਲੋਕ ਕੀ ਸੋਚ ਰਹੇ ਨੇ, because ਲੋਕ ਜਿਹੜੇ ਅੱਜ ਦੇ ਟਾਈਮ 'ਚ ਨੇ, ਪੰਜਾਬ ਦਾ ਜੋ ਸਥਿਤੀ ਆ, ਭਾਵੇਂ ਅਮਨ ਕਾਨੂੰਨ ਕੋਈ ਵੀ ਵਿਵਸਥਾ ਲਾਈ ਜਾਵੇ ਤਾਂ ਉਹ ਇੰਨੀ ਕੁ ਚਰਮਰਾਈ ਹੋਈ ਹੈ, ਡਾਵਾਂ ਡੋਲ ਆ, ਕਿਸੇ ਵੀ ਫੀਲਡ ਦੇ ਵਿੱਚ ਲਾਈਏ ਤਾਂ ਲੋਕ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਨੇ। ਕੋਈ ਗਰੋਥ ਨਹੀਂ ਹੋ ਰਹੀ, ਕੋਈ ਇਕੋਨ ਪੰਜਾਬ ਦੇ ਵਿੱਚ ਅੱਜ ਤੱਕ ਇੰਨਾ ਟਾਈਮ ਹੋ ਗਿਆ, ਕੋਈ ਐਗਰੀਕਲਚਰ ਸਟੇਟ ਦੇ ਵਿੱਚ ਐਗਰੀਕਲਚਰ ਪਾਲਿਸੀ ਨਹੀਂ ਆਈ, ਪਬਲਿਕ ਡੋਮੇਨ 'ਚ ਨਹੀਂ ਆਈ। ਤਾਂ ਇਹ ਸਰਕਾਰ ਟੋਟਲ ਫੇਲ ਹੈ ਤੇ ਲੋਕਾਂ ਨੇ ਆਪਦਾ ਮਨ ਬਦਲਾਅ ਵੱਲ ਲਿਆਉਣਾ ਸ਼ੁਰੂ ਕਰਤਾ ਤੇ ਸੁਖਾਵੇਂ ਸੰਕੇਤ ਹੋਣਗੇ ਪੰਜਾਬ ਤੇ ਪੰਜਾਬੀਆਂ ਲਈ।
ਤਾਂ ਇਹ ਸਨ ਕਾਂਗਰਸ ਦੇ ਨੈਸ਼ਨਲ ਸਪੋਕਸਪਰਸਨ amritgill। ਤਾਂ ਹੁਣ ਦੇਖਦੇ ਹਾਂ ਆਖਰਕਾਰ ਕਿਹੋ ਜਿਹੇ ਨਤੀਜੇ ਆਉਂਦੇ ਆ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਨਤੀਜੇ ਕੀ ਅਸਰ ਪਾਉਂਦੇ ਨੇ।